ਅੱਜ ਦੇ ਇਸ ਸੰਵਿਧਾਨ ਬਚਾਓ ਇਸ ਸਭਾ ਦੇ ਵਿੱਚ ਔਰ ਵੋਟ ਚੋਰ ਗੱਦੀ ਛੋੜ ਦੇ ਇਸ ਸਮਾਗਮ ਦੇ ਵਿੱਚ ਮੰਚ ਤੇ ਉਪਸਥਿਤ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਪੰਜਾਬ ਦਾ ਮੁੱਖ ਮੰਤਰੀ ਬਣ ਕੇ 3 ਮਹੀਨਿਆਂ 'ਚ ਬਖੂਬੀ ਨਾਲ ਆਪਣਾ ਕੰਮ ਕੀਤਾ ਔਰ ਪੰਜਾਬ ਦੇ ਪ੍ਰਤੀ ਆਪਣਾ ਰੋਲ ਅਦਾ ਕੀਤਾ, ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਵੱਡੇ ਭਰਾ ਔਰ ਆਲ ਇੰਡੀਆ congress ਕਮੇਟੀ ਦੇ ਸਕੱਤਰ, ਉੱਤਰਾਖੰਡ ਦੇ ਇੰਚਾਰਜ ਸਰਦਾਰ ਪ੍ਰਗਟ ਸਿੰਘ ਜੀ, ਬਹੁਤ ਸਤਿਕਾਰਯੋਗ ਇੱਥੋਂ ਦੇ ਇੰਚਾਰਜ ਸਭਾ ਦੇ ਸੁਨੀਲ ਦੱਤੀ ਸਾਹਿਬ, ਦੋ ਵਾਰ ਦੇ ਐਮਐਲਏ ਬਾਵਾ ਜੀ, ਬਹੁਤ ਸਤਿਕਾਰ ਦੇ ਯੋਗ ਐਮਐਲਏ ਵਿਕਰਮ ਚੌਧਰੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਦਈਆ ਸਾਹਿਬ, ਸੁਰਿੰਦਰ ਜੀ, ਖਾਸ ਕਰਕੇ ਮੇਰੇ ਭਰਾ, ਮੈਂ ਮਾਫੀ ਚਾਹੁੰਦਾ ਉਧਰ ਵੇਖ ਨਹੀਂ ਰਹੇ, ਕੋਟਲੀ ਸਾਹਿਬ ਆਪਣਾ ਰੋਲ ਬਖੂਬੀ ਨਾਲ ਨਿਭਾਉਂਦੇ ਨੇ, ਐਮਐਲਏ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਐਸਪੀ ਸਾਹਿਬ, ਬੀਬੀ ਸੁਰਿੰਦਰ ਕੌਰ ਜੀ, ਸਾਡੇ ਸੁਰਿੰਦਰ ਜੀ ਚੌਧਰੀ ਸਾਹਿਬ ਤੇ ਸਾਰੇ ਖਹਿਰਾ ਸਾਹਿਬ ਤੇ ਹੋਰ ਸਾਥੀ ਤੇ ਖਾਸ ਕਰਕੇ ਦੋ ਵਿਅਕਤੀ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਅੱਜ ਦੀ ਇਹ ਸਭਾ ਬੁਲਾਈ ਗਈ ਹੈ। ਦੋਨੇ ਜ਼ਿਲ੍ਹਿਆਂ ਦੇ ਪ੍ਰਧਾਨ ਮਾਰਸ਼ਲ ਵਿਅਕਤੀ ਸਾਡੇ ਲਾਡੀ ਜੀ, ਬੇਰੀ ਸਾਹਿਬ ਤੇ ਖਾਸ ਕਰਕੇ ਜਿਹੜਾ ਹਮੇਸ਼ਾ ਸੇਵਾਵਾਂ ਦਿੰਦਾ ਹੈ ਸਾਡਾ ਮੋਨੂ ਵੜਿੰਗ ਸਾਹਿਬ ਤੇ ਬਲਾਕਾਂ ਦੇ ਪ੍ਰਧਾਨ ਤੇ ਸਾਹਮਣੇ ਬੈਠੇ congress ਦੇ ਸਾਥੀਓ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਅੱਜ ਅਸੀਂ ਇਹ ਸਭਾ ਕੈਂਸਲ ਕਰਨ ਲੱਗੇ ਸਾਂ। ਮਹਿਲਾ congress ਦੇ ਵੀ ਇੱਥੇ ਬੈਠੇ ਨੇ ਸਾਰੇ ਸਾਥੀ, ਕਿਉਂਕਿ ਮੈਂ, ਚੰਨੀ ਸਾਹਿਬ, ਪ੍ਰਗਟ ਸਾਹਿਬ ਤੇ ਜ਼ਿਲ੍ਹੇ ਪ੍ਰਧਾਨਾਂ ਨੇ ਪਹਿਲਾਂ ਸਾਡੇ ਮਨ ਨੂੰ ਇਹ ਗੱਲ ਪਹੁੰਚੀ ਕਿ ਅੱਜ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਹੈ। ਪੰਜਾਬ ਦੇ ਵਿੱਚ ਹੜ੍ਹਾਂ ਦਾ ਜੋ ਜ਼ੋਰ ਫੜਿਆ ਗਿਆ ਜਾਂ ਹਾਲਾਤ ਐਸੇ ਹੋ ਗਏ ਕਿ ਅਸੀਂ ਇਹ ਸਭਾ ਨੂੰ ਕੈਂਸਲ ਕਰ ਦਈਏ। ਫਿਰ ਇੱਕ ਦੋਆਂ ਨੇ ਸਲਾਹ ਕੀਤੀ ਕਿ ਕਈ ਵਾਰੀ ਇਹ ਪ੍ਰੋਗਰਾਮ ਕੈਂਸਲ ਹੋ ਗਿਆ ਹੈ, ਇਸ ਕਰਕੇ ਇਸ ਤੋਂ ਬਾਅਦ ਅਸੀਂ ਹੜ੍ਹ ਜਿਹੜੇ ਪੀੜਤ ਇਲਾਕਿਆਂ ਦਾ ਦੌਰਾ ਵੀ ਕਰਨਾ ਹੈ, ਇੱਥੋਂ ਚੱਲਾਂਗੇ। ਲੇਕਿਨ ਠੀਕ ਕਿਹਾ ਚੰਨੀ ਸਾਹਿਬ ਹੋਰਾਂ ਨੇ, ਮੈਂ ਸੰਵਿਧਾਨ ਦੀ ਗੱਲ ਬਾਅਦ ਚ ਕਰਾਂਗਾ। ਇਹਨਾਂ ਨੇ ਕਿਹਾ ਇਹ ਹੜ੍ਹ ਸਰਕਾਰ ਕਰਕੇ ਆਉਂਦੇ ਹੈ। ਇਹ ਸਰਕਾਰ ਦੀ ਗਲਤੀ ਹੈ। ਮੈਨੂੰ ਅੱਜ ਹੀ ਕਿਸੇ ਨੇ ਦੱਸਿਆ, ਹਰਦੀਪ ਸਿੰਘ ਕਿੰਗਰਾ IRS ਹੈ ਸਾਡਾ, ਉਹ ਕਹਿੰਦਾ ਮੈਂ ਡੈਮ ਤੇ ਗਿਆ ਸੀ ਕੁਝ ਦਿਨ ਪਹਿਲਾਂ, ਭਾਖੜਾ ਡੈਮ ਤੇ, ਤੇ ਭਾਖੜਾ ਡੈਮ ਤਾਰੀਆਂ ਤੇ ਸੀ, ਮਤਲਬ ਕਿ ਪਾਣੀ ਨਾਲ ਫੁੱਲ ਭਰਿਆ ਸੀ। ਤੇ ਮੈਂ ਉੱਥੋਂ ਦੇ ਇੰਜੀਨੀਅਰ ਨੂੰ ਇਹ ਗੱਲ ਕਹੀ ਕਿ ਪਾਣੀ ਛੱਡ ਦਿਓ, ਦੋ ਟਰਬਾਈਨਾਂ ਚੱਲ ਰਹੀਆਂ। ਉਹਨਾਂ ਨੇ ਕਿਹਾ ਪਾਣੀ ਦੀ ਅੱਗੇ ਖੇਤੀ ਨੂੰ ਲੋੜ ਨਹੀਂ। ਉਹਨਾਂ ਨੇ ਕਿਹਾ ਪਾਣੀ ਸਤਲੁਜ ਚ ਪਾ ਕੇ ਥੋੜਾ ਥੋੜਾ ਪਾਕਿਸਤਾਨ ਨੂੰ ਛੱਡ ਦਿਓ ਹੌਲੀ ਹੌਲੀ, ਤਾਂ ਜੋ ਡੈਮ ਖਾਲੀ ਰਹਿਣ ਤੇ ਆਪਣਾ ਜੇ ਹੜ੍ਹਾਂ ਦਾ ਪਾਣੀ ਵੀ ਆ ਜਾਏਗਾ ਤਾਂ ਡੈਮ ਜਿਹੜਾ ਭਾਖੜਾ ਤੇ ਪੌਂਗ ਡੈਮ ਹੈ ਸੰਭਾਲ ਲੈਣਗੇ। ਲੇਕਿਨ ਸਰਕਾਰ ਤਾਂ ਚੁਟਕਲਿਆਂ ਤੇ ਮਸ਼ਹੂਰੀਆਂ ਦੇ ਵਿੱਚ ਮਸ਼ਰੂਫ ਨੇ ਮਾਨ ਸਾਹਿਬ, ਧਿਆਨ ਨਾ ਦਿੰਦੇ ਹੋਏ ਉਹ ਡੈਮ ਨੱਕੋ ਨੱਕ ਸੀਗਾ। ਤੇ ਅੱਜ ਹੁਣੇ ਮੈਂ ਨਿਊਜ਼ 18 ਦੀ ਖਬਰ ਸੁਣੀ ਹੈ, ਕਹਿੰਦੇ ਜਿਹੜੇ ਫਲੱਡ ਗੇਟ ਹੈ ਅੱਜ ਭਾਖੜਾ ਡੈਮ ਦੇ ਖੋਲ੍ਹਣੇ ਪਏ ਹੈ, ਜਿਹਦੇ ਨਾਲ ਪੰਜਾਬ ਦਾ ਹੋਰ ਭਾਰੀ ਨੁਕਸਾਨ ਹੋ ਸਕਦਾ ਹੈ। ਇਹ ਸਰਕਾਰ ਦੀ ਮੈਂ ਨਿੰਦਾ ਕਰਨਾ ਚਾਹੁੰਦਾ ਔਰ ਮੁੱਖ ਮੰਤਰੀ ਦੀ ਨਿੰਦਾ ਕਰਨਾ ਚਾਹੁੰਦਾ। ਸੋ ਨਾਲ ਹੀ ਨਾਲ ਜਿਹੜੀ ਸੰਵਿਧਾਨ ਬਚਾਓ, ਆਹ ਸੰਵਿਧਾਨ ਦੀ ਕਿਤਾਬ ਜਿਹੜੀ rahulgandhi ਨੇ ਫੜੀ ਆਪਦੇ ਹੱਥ ਵਿੱਚ, ਇਹ ਮੈਂ ਲੈ ਕੇ ਆਇਆ। ਔਰ ਇਹ ਧਰਤੀ ਬਾਬਾ ਸਾਹਿਬ ਅੰਬੇਦਕਰ ਨੂੰ ਦੁਆਬੇ ਦੀ ਧਰਤੀ ਪਿਆਰ ਕਰਦੀ ਹੈ। ਉਹ ਕਿਉਂ ਕਰਦੀ ਹੈ ਕਿ ਬਾਬਾ ਸਾਹਿਬ ਅੰਬੇਦਕਰ ਨੇ ਦਿਨ ਰਾਤ ਇੱਕ ਕਰਕੇ ਇਹ ਸੰਵਿਧਾਨ ਨੂੰ ਬਣਾਇਆ ਔਰ ਉਸ ਸੰਵਿਧਾਨ ਦੇ ਨਿਰਮਾਤਾ ਦੇ ਕਰਕੇ ਅਗਰ ਮੈਂ ਇੱਕ ਗੱਲ ਦੇ ਵਿੱਚ ਸੰਵਿਧਾਨ ਦੀ ਗੱਲ ਕਰਾਂ, ਵਿਆਖਿਆ ਕਰਾਂ ਇਸ ਕਿਤਾਬ ਦੀ, ਇਸ ਕਨਸਟੀਟਿਊਸ਼ਨ ਨੇ, ਇਹਨੂੰ ਰੋਜ਼ ਚੁੰਮਣਾ ਚਾਹੀਦਾ ਹੈ। ਇਹਨੇ ਸਾਨੂੰ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੇ ਸਾਨੂੰ ਪਰਜਾ ਚੋਂ, ਰਾਜੇ ਮਹਾਰਾਜਿਆਂ ਦੀ ਪਰਜਾ ਹੋਇਆ ਕਰਦੀ ਸੀ, ਸਾਨੂੰ ਪਰਜਾ ਤੋਂ ਮੂਲ ਤੌਰ ਤੇ ਨਾਗਰਿਕ ਬਣਨ ਦਾ ਹੱਕ ਇਸ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੇ ਦਿੱਤਾ। ਮੈਨੂੰ ਗਗਨਦੀਪ ਬੌਬੀ ਜੀ ਭੇਜ ਰਹੇ ਸਨ। ਮੈਂ 1985 ਦੀ ਗੱਲ ਕਰਨੀ ਚਾਹੁੰਦਾ। ਰਾਜੀਵ ਗਾਂਧੀ ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਨ ਤੇ 404 ਸੀਟਾਂ ਸਾਡੇ ਕੋਲੇ ਸਨ, 404 ਮੈਂਬਰ ਆਫ ਪਾਰਲੀਮੈਂਟ। ਅਸੀਂ ਇੱਕ ਕਾਨੂੰਨ ਬਣਾਇਆ ਕਿ ਕੋਈ ਵੀ ਬੰਦਾ ਲੋਕਤੰਤਰ ਦੇ ਵਿੱਚ ਜਦੋਂ ਪਾਰਟੀ ਛੱਡ ਕੇ ਜਾਏਗਾ ਉਹਦੇ ਤੇ ਕਾਰਵਾਈ ਹੋਏਗੀ, ਉਹਦੀ ਸਦੱਸਤਾ ਭੰਗ ਹੋ ਜਾਏਗੀ। ਅਸੀਂ ਕਾਨੂੰਨ ਇਸ ਕਰਕੇ ਨਹੀਂ ਬਣਾਇਆ ਸੀ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਕਾਨੂੰਨ ਬਣਾਏ ਜਾਂਦੇ ਆ ਜਾਂ ਕਨਸਟੀਟਿਊਸ਼ਨ 'ਚ ਲਿਖਿਆ ਹੈ, ਉਹਦੀਆਂ ਕਦਰਾਂ ਕੀਮਤਾਂ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਨੇ। ਤੇ ਅੱਜ ਜਿਹੜੇ ਲੋਕ ਸੰਵਿਧਾਨ ਦੇ ਰਾਖੇ ਬੈਠੇ ਹੈ, ਜਿਹੜਾ ਆਰਐਸਐਸ ਹੈ, ਨਾਗਪੁਰ ਹੈੱਡਕੁਆਟਰ ਹੈ, ਦੇਸ਼ ਦਾ ਤਿਰੰਗਾ 55 ਸਾਲ ਨਾਗਪੁਰ ਦੇ ਹੈੱਡਕੁਆਟਰ ਤੇ ਨਹੀਂ ਲਹਿਰਾਇਆ। ਗੋਲਵਾਲਕਰ ਹੁੰਦਾ ਸੀ ਇੱਕ ਗੋਲਵਾਲਕਰ, ਜਿਹੜਾ ਆਰਐਸਐਸ ਦਾ ਮੁਖੀ ਹੁੰਦਾ ਸੀ। ਕੇਵਲ 7 ਮੁਖੀ ਰਹੇ ਹੈ ਅੱਜ ਤੱਕ, 5 ਹੈ ਕਿ 7 ਹੈ ਮੁਖੀ ਰਹੇ ਹੈ ਆਰਐਸਐਸ ਦੇ। 25-25 ਸਾਲ ਇੱਕ ਵਿਅਕਤੀ ਰਹਿੰਦਾ, 6 ਰਹੇ ਹੈ, 6 ਰਹੇ ਹੈ। ਉਹ ਗੋਲਵਾਲਕਰ ਕਹਿੰਦਾ ਕਿ ਆਹ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ, ਇਹ ਤਾਂ ਬਈ ਉਹਨੇ ਆਪਦੀ ਕਿਤਾਬ ਬੰਚ ਆਫ ਥਾਟਸ ਦੇ 138ਵੇਂ ਸਫੇ ਤੇ ਲਿਖਿਆ ਕਿ ਮੈਂ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ, ਇਹ ਤਾਂ ਦੂਜੇ ਦੇਸ਼ਾਂ ਤੋਂ ਇਧਰੋਂ ਉਧਰੋਂ ਫੜ ਕੇ ਬਣਾਇਆ ਗਿਆ ਸੰਵਿਧਾਨ ਹੈ। ਜਾਣੀ ਕਿ ਉਹਨੇ ਮੰਨਣ ਤੋਂ ਨਾ ਕਰਤੀ। ਫਿਰ ਆਰਐਸਐਸ ਕਹਿੰਦੀ ਜਿਹੜੇ ਤਿਰੰਗੇ ਝੰਡੇ ਦੇ ਤਿੰਨ ਰੰਗ ਹੈ, ਇਹ ਅਸ਼ੁੱਭ ਹੈ, ਇਸ ਕਰਕੇ ਇਹ ਅਸ਼ੁੱਭ ਰੰਗ ਹੈ, ਇਸ ਕਰਕੇ ਉਹਨਾਂ ਨੇ ਝੰਡਾ ਹੀ ਨਹੀਂ ਆਰਐਸਐਸ ਦੇ ਹੈੱਡਕੁਆਟਰ ਤੇ ਲਹਿਰਾਇਆ। ਇਹ ਬਾਬਾ ਸਾਹਿਬ ਅੰਬੇਦਕਰ ਦੀ ਕੀ ਗੱਲ ਕਰਨਗੇ? ਖੁਦ ਮੂੰਹ ਚੋਂ ਨਿਕਲ ਗਿਆ ਅਮਿਤ ਸ਼ਾਹ ਦੇ, ਕਹਿੰਦਾ क्या ਅੰਬੇਦਕਰ ਅੰਬੇਦਕਰ ਲਗਾ रखी है, अगर इतनी बार आप भगवान का नाम लेते तो स्वर्गों में चले जाते। ਇਹ ਕੋਟਲੀ ਸਾਹਿਬ ਹੋਰਾਂ ਨੇ ਪ੍ਰਦਰਸ਼ਨ ਕੀਤਾ, ਚੰਨੀ ਸਾਹਿਬ ਹੋਰਾਂ ਨੇ ਖੜੇ ਹੋ ਕੇ ਇਸ ਗੱਲ ਦਾ ਪਾਰਲੀਮੈਂਟ ਦੇ ਵਿੱਚ ਵਿਰੋਧ ਕੀਤਾ ਕਿ ਬਾਬਾ ਸਾਹਿਬ ਅੰਬੇਦਕਰ ਦੇ ਬਾਰੇ ਤੁਹਾਡੀ ਸੋਚ ਆ ਹੈ। ਅੱਜ ਜਿਹੜਾ ਵੋਟ ਚੋਰੀ ਦਾ ਰੌਲਾ rahulgandhi ਪਾ ਰਿਹਾ ਹੈ, ਇਹ ਕੀ ਹੈ? ਸਾਨੂੰ ਸ਼ੱਕ ਤਾਂ ਸੀਗਾ ਹੀ, ਸਾਨੂੰ ਸ਼ੱਕ ਸੀਗਾ ਕਿ ਗੜਬੜ ਹੈ, ਲੇਕਿਨ ਸ਼ੱਕ 11 ਸਾਲ ਲੱਗ ਗਏ rahulgandhi ਨੂੰ ਸਬੂਤ ਇਕੱਠੇ ਕਰਦੇ, ਤੇ ਜਦੋਂ ਪੱਕਾ ਸਬੂਤ ਮਿਲਿਆ ਫਿਰ ਉਹਨੇ ਮੋਦੀ ਸਰਕਾਰ ਨੂੰ ਨੰਗਾ ਕਰਤਾ ਪੂਰੇ ਦੁਨੀਆ ਦੇ ਅੰਦਰ ਕਿ ਕਿਸ ਪ੍ਰਕਾਰ ਇਸ ਬੰਦੇ ਨੇ ਸਰਕਾਰਾਂ ਲੁੱਟੀਆਂ। ਮਹਾਰਾਸ਼ਟਰ 5 ਮਹੀਨਿਆਂ 'ਚ ਮਿੱਤਰੋ 90 ਲੱਖ ਨਵੀਂ ਵੋਟ ਬਣਾ ਦਿੱਤੀ ਗਈ। ਬਿਹਾਰ 70 ਲੱਖ ਵੋਟ ਕੱਟ ਦਿੱਤੀ ਗਈ ਹੈ ਐਸਆਰ ਦੇ ਮਾਧਿਅਮ ਦੇ ਨਾਲ। ਇਹ ਕਹਿੰਦੇ ਆ, ਕਹਿੰਦੇ ਲੜਾਈ ਸੀ ਹਰਿਆਣੇ 'ਚ congress ਦੀ, congress ਦੀ ਲੜਾਈ ਨਹੀਂ ਸੀ। ਅਸੀਂ 8 ਸੀਟਾਂ ਦੇ ਨਾਲ ਸਰਕਾਰ ਚਲੀ ਗਈ। 22,000 ਵੋਟਾਂ ਦਾ ਫਰਕ ਸੀਗਾ 8 ਸੀਟਾਂ ਤੇ। ਕਿੰਨੀਆਂ ਦਾ?
22,000 ਵੋਟਾਂ ਨਾਲ ਅਸੀਂ 8 ਐਮਐਲਏ ਹਾਰ ਗਏ ਤੇ ਸਰਕਾਰ ਹਰਿਆਣੇ 'ਚ ਇਹਨਾਂ ਦੀ ਬਣ ਗਈ। ਐਵੇਂ ਛੱਤੀਸਗੜ੍ਹ ਲੁੱਟਿਆ, ਐਵੇਂ ਮੱਧ ਪ੍ਰਦੇਸ਼ ਲੁੱਟਿਆ, ਐਵੇਂ ਮਹਾਰਾਸ਼ਟਰ ਲੁੱਟਿਆ ਤੇ ਐਵੇਂ ਅੱਜ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ, 25 ਸੀਟਾਂ ਜੇ ਸਾਡੇ ਕੋਲੇ ਆ ਜਾਂਦੀਆਂ ਤਾਂ ਅੱਜ ਦੇਸ਼ ਦਾ ਪ੍ਰਧਾਨ ਮੰਤਰੀ rahulgandhi ਹੋਣਾ ਸੀ। ਤੇ 25 ਸੀਟਾਂ 'ਚ, ਸੁਣੋ, 25 ਸੀਟਾਂ 'ਚ ਫਰਕ ਕਿੰਨਾ ਹੈ? ਕੇਵਲ 33,000 ਵੋਟਾਂ ਦਾ ਫਰਕ ਹੈ। ਜੇ 33,000 ਵੋਟ ਸਾਡੇ ਕੋਲੇ ਹੁੰਦੀ, ਕਈ ਤਾਂ 5-500 ਦੀ ਵੋਟ ਨਾਲ ਅਸੀਂ ਹਾਰ ਗਏ। ਇਹ ਵੋਟ ਚੋਰੀ ਕੀਤੀ ਇਸ ਬੰਦੇ ਨੇ ਤੇ rahulgandhi ਨੇ ਭਾਲ ਲਿਆ। ਇੱਕ ਕਮਰੇ 'ਚ 80 ਵੋਟਾਂ ਬਣਾਈਆਂ ਪਈਆਂ, ਇੱਕ ਬੰਦੇ ਦੀਆਂ 4 ਵੋਟਾਂ। ਫਾਰਮ ਨੰਬਰ 6 ਹੈ ਜਿਹਦੇ ਤੇ ਨਵੀਂ ਵੋਟ ਬਣਦੀ ਹੈ, ਉਹਦੇ ਤੇ 121 ਸਾਲਾਂ ਦੀ ਔਰਤ ਦੀ ਵੋਟ ਬਣਾਈ ਪਈ ਹੈ। Guinness Book of World Record ਕਹਿੰਦਾ ਹੈ ਕਿ ਇਸ ਧਰਤੀ ਤੇ 115 ਸਾਲ ਤੋਂ ਵੱਡੀ ਉਮਰ ਦਾ ਬੰਦਾ ਜੀਵਿਤ ਨਹੀਂ ਹੈ, ਕੋਈ ਜੀਵ ਨਹੀਂ ਹੈ, ਲੇਕਿਨ 121 ਸਾਲ ਵਾਲੀ ਦੀ ਵੋਟ। rahulgandhi ਨੇ ਪਿੱਛੇ ਕਈ ਲੋਕਾਂ ਨਾਲ ਮੁਲਾਕਾਤ ਕੀਤੀ ਜਿਹੜੇ ਮਰੇ ਹੈ। ਇਲੈਕਸ਼ਨ ਕਮਿਸ਼ਨ ਨੇ ਮਰੇ ਡਿਕਲੇਅਰ ਕਰਤੇ ਤੇ rahulgandhi ਨੇ ਘਰੇ ਬੁਲਾਇਆ, ਉਹਨਾਂ ਨਾਲ ਚਾਹ ਪੀਤੀ ਤੇ rahulgandhi ਨੇ ਕਿਹਾ, ਆ ਮਰੇ ਲੋਕ ਜਿਹੜੇ ਵਿਖਾਏ ਐ, ਅੱਜ ਮੈਂ ਉਹਨਾਂ ਦੇ ਨਾਲ ਚਾਹ ਪੀ ਰਿਹਾ। ਆ ਦੇਸ਼ ਦੇ ਇਲੈਕਸ਼ਨ ਕਮਿਸ਼ਨ ਦਾ ਹਾਲ ਹੈ। ਸੁਚੇਤ ਰਹੋ, ਜਿਹੜੇ ਇੱਥੇ ਐ ਇਹ ਉਦੋਂ ਵੀ ਮਾੜੇ ਐ। ਆਮ ਆਦਮੀ ਪਾਰਟੀ ਜੋ ਦਿੱਲੀ 'ਚ ਤੇ ਦੂਜੇ ਰਾਜਾਂ 'ਚ ਕਰਦੇ ਐ, ਇਹ ਇੱਥੇ ਕਰਦੇ ਐ। ਪਰ ਚੰਨੀ ਸਾਹਿਬ, ਚੰਨੀ ਸਾਹਿਬ, ਇਹ ਪਰਸੋਂ ਦੇ ਪਿੱਸੂ ਪੈ ਗਏ ਝਾੜੂ ਵਾਲਿਆਂ ਦੇ, ਪਰਸੋਂ ਦੇ ਪਿੱਸੂ ਪੈ ਗਏ ਅਕਾਲੀ ਦਲ ਵਾਲਿਆਂ ਦੇ, ਤੇ ਪਰਸੋਂ ਦੇ ਪਿੱਸੂ ਪੈ ਗਏ ਉਹ ਜਿਹੜਾ ਤੁਹਾਡਾ ਪੁਰਾਣਾ ਬੇਲੀ ਸੀ ਜਾਖੜ, ਜਮਾਂ ਜਮਾਂ ਪਾਣੀ 'ਚ ਬੈਠ ਗਿਆ। ਕਿਉਂ? ਕਿਉਂਕਿ ਪਰਸੋਂ ਸਾਡੀ ਸਾਰੇ ਜਾਣਿਆਂ ਦੀ ਫੋਟੋ ਆ ਗਈ ਦਿੱਲੀਓਂ ਵੀ ਸਾਰੇ ਇਕੱਠੇ ਆ, ਸਾਰਿਆਂ ਦੇ ਸਾਰੀਆਂ ਪਾਰਟੀਆਂ ਦੇ ਪਿੱਸੂ ਪੈ ਗਏ। ਲੈ ਜੇ ਆਪਾਂ ਕੋਈ ਕੰਮ ਨਾ ਨਾ ਕਰੀਏ, ਜੇ ਡੇਲੀ ਪਰੌਂਠੇ ਖਾਂਦਿਆਂ ਦੀ ਫੋਟੋ ਆ ਜਾਇਆ ਕਰੇ ਜਾਂ ਚਾਹ ਪੀਂਦਿਆਂ ਦੀ, ਤੇ ਸਾਰੇ ਮਾਰ ਦਿਆਂਗੇ, ਇੱਕੇ ਵਾਰੀ ਚ ਸਾਰੇ ਮਾਰ ਦਿਆਂਗੇ। ਬੋਲੋ ਬਈ, ਜੇ ਗੱਲ ਸਹੀ ਹੈ ਕਿ ਝੂਠੀ ਹੈ? ਜੇ ਸਹੀ ਹੈ ਤਾਂ ਤਾੜੀ ਮਾਰੋ।
ਵੇਖੋ ਬਈ, ਗੱਲ ਇਹ ਹੈ ਮਿੱਤਰੋ, ਜਲੰਧਰ ਵਾਲਿਓ, ਮਾੜੇ ਮੋਟੇ ਫਰਕ ਸਕੇ ਭਰਾਵਾਂ 'ਚ ਵੀ ਰਹਿੰਦੇ ਆ, ਪਿਓ ਪੁੱਤ 'ਚ ਵੀ ਰਹਿੰਦੇ ਆ ਤੇ ਘਰ ਵਾਲੀ ਘਰ ਵਾਲੇ 'ਚ ਵੀ ਰਹਿੰਦੇ ਆ। ਸਾਡਾ ਕੋਈ ਰੌਲਾ ਨਹੀਂ, ਮਾੜਾ ਮੋਟਾ ਤਾਂ ਚੱਲਦਾ ਰਹਿੰਦਾ, ਪਰ ਇਹ ਗੱਲ ਵੀ ਬੈਠ ਕੇ ਨੱਕੀ ਹੈ। ਅਸੀਂ ਸਾਰਿਆਂ ਨੇ ਪ੍ਰਣ ਕੀਤਾ ਹੈ ਕਿ ਯਾਰ ਸਾਰੇ ਆਪਦੀਆਂ ਗੱਲਾਂ ਛੱਡ ਦਿਓ, ਜੇ ਕੋਈ ਹੈਗੀ ਵੀ ਹੈ। ਸਾਨੂੰ ਪੰਜਾਬ ਬਚਾਉਣਾ ਹੈ, ਪੰਜਾਬ ਦੇ ਲੋਕ ਬਚਾਉਣੇ ਆ, ਪੰਜਾਬੀਅਤ ਬਚਾਉਣੀ ਹੈ ਤੇ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਅਸੀਂ ਬਚਾਉਣਾ। ਤੇ ਆ ਮੀਡੀਆ ਵਾਲੇ ਰੌਲਾ ਪਾਉਂਦੇ ਆ, ਕਿਉਂ? ਸਾਰੇ ਨਹੀਂ ਪਾਉਂਦੇ, ਬਹੁਤ ਚੰਗੇ ਆ, ਲੇਕਿਨ ਤਿੰਨ ਚਾਰ ਕੋਟਲੀ ਸਾਹਿਬ ਮਗਰ ਛੱਡੇ ਹੋਏ ਆ। ਉਹ ਕਹਿੰਦੇ ਇਹਨਾਂ ਦੇ ਤਾਂ ਪੰਜ ਮੁੱਖ ਮੰਤਰੀ ਦੇ ਗਾਹਕ ਹੈ, ਇਹ ਤਾਂ ਬਈ ਪੰਜ ਹੈ। ਲੈ ਮੈਂ ਇੰਨੇ ਪੰਜਾਬ 'ਚ ਕਹਿੰਦਾ ਵੀ ਮੈਂ ਤਾਂ ਬਣਨਾ ਹੀ ਨਹੀਂਗਾ ਮੁੱਖ ਮੰਤਰੀ, ਜੇ ਕੋਈ ਕਵੇ ਵੀ ਤਾਂ ਵੀ ਨਹੀਂ ਬਣਨਾ। ਮੇਰੇ ਤੋਂ ਸੀਨੀਅਰ ਬੈਠੇ ਆ ਸਾਰੇ। ਅੱਜ ਪ੍ਰਤਾਪ ਸਿੰਘ ਬਾਜਵਾ ਨੇ ਵੀ ਆਉਣਾ ਸੀ, ਰੰਧਾਵਾ ਸਾਹਿਬ ਨੇ ਵੀ ਆਉਣਾ ਸੀ, ਪਾਣੀ ਆਇਆ ਹੋਇਆ, ਚੰਨੀ ਸਾਹਿਬ ਹੈ, ਸਾਰੇ ਹੋਰ ਬੈਠੇ ਹੈ। ਅਸੀਂ ਕਾਂਗਰਸ ਦੀ ਲੜਾਈ, ਅਸੀਂ ਲੋਕਾਂ ਦੀ ਲੜਾਈ ਲੜਨੀ ਹੈ, ਆਪ ਦੀ ਲੜਾਈ ਨਹੀਂ ਲੜਨੀ ਹੈ। ਅਸੀਂ ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜਨੀ ਹੈ। ਅਸੀਂ ਪੰਜਾਬ ਦੇ ਦੱਬੇ ਕੁਚਲੇ ਮਿੱਧਿਆਂ ਦੀ ਲੜਾਈ ਲੜਨੀ ਆ ਤੇ ਅਸੀਂ ਇਸ ਪੰਜਾਬ ਚੋਂ rahulgandhi ਦਾ, ਖਰਗੇ ਸਾਹਿਬ ਦਾ ਤੇ congress ਪਾਰਟੀ ਦਾ ਝੰਡਾ ਪੰਜਾਬ ਚੋਂ ਕੱਢ ਕੇ ਪੂਰੇ ਦੇਸ਼ ਦੇ ਵਿੱਚ ਲੈ ਕੇ ਜਾਣਾ ਹੈ। ਇਹ ਸਾਡੀ ਸੋਚ ਹੈ। ਸਾਡੇ ਸਾਰੇ ਸਤਿਕਾਰਯੋਗ ਆਗੂ ਬੈਠੇ ਹੈ। ਮੈਂ ਸਭ ਦਾ ਉਮਰ 'ਚ ਛੋਟਾ ਹੈ, ਕਈ ਵਾਰੀ ਗਲਤੀਆਂ ਆਪਾਂ ਇੱਕ ਦੂਜਾ ਕਰ ਦਿੰਦੇ ਹਾਂ, ਕੋਈ ਮਾੜਾ ਮੋਟਾ, ਲੇਕਿਨ ਅੱਜ ਪੰਜਾਬ ਦੇ ਪਿੱਛੇ ਸਾਰੇ ਆਪਦੇ ਜਿਹੜੇ ਆਪਦੇ ਮਨ ਦੇ ਗੱਲਾਂ ਉਹ ਸਾਰੀਆਂ ਸਾਰੇ ਲੋਕਾਂ ਨੇ ਛੱਡਤੀਆਂ। ਅਸੀਂ ਰਲ ਕੇ ਇਕੱਠੇ ਹੋ ਕੇ, ਕਿਉਂਕਿ ਪੰਜਾਬ ਸਾਨੂੰ ਮਾਫ ਨਹੀਂ ਕਰੇਗਾ, ਅਸੀਂ ਸਭ ਜਾਣੇ ਪੰਜਾਬ ਦੀ ਸੁੱਖ ਮੰਗਾਂਗੇ ਤੇ ਪੰਜਾਬ ਦੇ ਆਉਣ ਵਾਲੇ ਸਮੇਂ 'ਚ ਲੜਾਈ ਲੜਾਂਗੇ। ਫਿਰ ਦੁਆਬੇ ਦੇ ਲੋਕ ਤਾਂ ਬੜੇ ਸਿਆਣੇ ਆ, ਜਿੱਥੇ ਪੰਜਾਬ ਦੇ ਵਿੱਚ 92 ਸੀਟਾਂ ਝਾੜੂ ਨੂੰ ਆਈਆਂ, ਇਹ ਦੁਆਬਾ ਇੱਕ ਐਸਾ ਇਲਾਕਾ ਸੀ ਜਿੱਥੇ ਇਹਨਾਂ ਨੇ ਜਿਹੜਾ ਸੁਨਾਮੀ ਆ ਰਹੀ ਸੀ ਆਮ ਆਦਮੀ ਪਾਰਟੀ ਦੀ, ਦੁਆਬੇ ਦੇ ਪੜ੍ਹੇ ਲਿਖੇ ਲੋਕਾਂ ਨੇ ਉਹ ਸੁਨਾਮੀ ਨੂੰ ਬੰਨ੍ਹ ਲਾ ਕੇ ਇਹ ਸਬੂਤ ਦਿੱਤਾ ਤੇ ਕਈ ਐਮਐਲਏ ਸਾਡੇ ਇੱਥੋਂ ਜਿਤਾ ਕੇ ਤੁਸੀਂ ਲੋਕਾਂ ਨੇ ਭੇਜੇ। ਦੁਆਬੇ 'ਚ ਝਾੜੂ ਦੀ ਗੱਲ ਨਹੀਂ ਬਣੀ। ਤੋ ਹੁਣ ਵੀ ਮੈਨੂੰ ਇਹ ਯਕੀਨ ਹੈ ਕਿ ਦੁਆਬੇ ਦੇ ਲੋਕ ਤੇ ਸਾਡੇ ਮੰਚ ਤੇ ਬੈਠੇ ਲੀਡਰ ਸਾਹਿਬਾਨ ਚੰਨੀ ਸਾਹਿਬ ਦੀ ਅਗਵਾਈ 'ਚ ਪੰਜਾਬ 'ਚ ਵੀ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ 'ਚ, ਰੰਧਾਵਾ ਸਾਹਿਬ ਦੀ ਅਗਵਾਈ 'ਚ, ਸਾਡੇ ਸੀਨੀਅਰ ਹੋਰ ਪ੍ਰਗਟ ਸਿੰਘ ਦੀ ਅਗਵਾਈ 'ਚ, ਸਾਰੇ ਲੀਡਰਾਂ ਦੀ ਅਗਵਾਈ 'ਚ ਅਸੀਂ ਪੰਜਾਬ ਜਿੱਤਾਂਗੇ ਤੇ ਦੁਆਬੇ 'ਚ ਇੱਕ ਇੱਕ ਸੀਟ ਤੇ ਹੂੰਝਾਂ ਮਾਰ ਕੇ ਦੁਆਬੇ ਦੇ ਲੋਕ ਪੰਜਾਬ ਦੇ ਵਿੱਚ congress ਪਾਰਟੀ ਦਾ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਇੱਕ ਸਾਰਿਆਂ ਨੂੰ, ਮੈਂ ਅੱਜ ਐਲਾਨ ਵੀ ਕੀਤਾ ਸਾਡੇ ਸਾਰੇ ਜ਼ਿਲ੍ਹੇ ਪ੍ਰਧਾਨਾਂ ਨੂੰ, ਸਾਡੇ congress ਦੇ ਮੁਖਤਿਆਰਾਂ ਨੂੰ, ਜਿਹੜੇ ਚੁਣਾਵ ਲੜੇ ਹੈ ਉਹਨਾਂ ਨੂੰ, ਕਿ ਦੂਜੇ ਜ਼ਿਲ੍ਹਿਆਂ 'ਚ ਜਿੱਥੇ ਹੜ੍ਹ ਆਏ ਹੈ ਉਹਨਾਂ ਨਾਲ ਸੰਪਰਕ ਕਰੋ। ਸੰਪਰਕ ਕਰਕੇ ਬਣਦੀ ਲੋੜਵੰਦ ਸਹਾਇਤਾ, ਕਿਸੇ ਨੂੰ ਰਾਸ਼ਨ ਚਾਹੀਦਾ, ਪਸ਼ੂਆਂ ਵਾਸਤੇ ਪੱਠੇ ਚਾਹੀਦੇ ਹੈ, ਤਰਪਾਲਾਂ ਚਾਹੀਦੀਆਂ, ਦੂਜੇ ਜ਼ਿਲ੍ਹੇ ਵਾਲੇ ਜਿਨ੍ਹਾਂ ਜ਼ਿਲ੍ਹਿਆਂ 'ਚ ਹੜ੍ਹ ਆਇਆ ਉੱਥੇ ਜ਼ਿਲ੍ਹੇ ਪ੍ਰਧਾਨ ਸੰਪਰਕ ਕਰਕੇ ਜਿਹੜੇ ਚੁਣਾਵ ਲੜੇ ਲੋਕ ਹੈ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਸੇਵਾ ਨਿਭਾਓ। ਤੇ ਜਿਹੜੇ ਜਿੱਤੇ ਹੋਏ ਹੈ ਐਮਐਲਏ ਤੇ ਐਮਪੀ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਅਸੀਂ ਸਾਰੇ ਜਾਣੇ ਤਿਲ ਫੁੱਲ ਭੇਟਾ ਆਪਦੇ ਵਿੱਤ ਦੇ ਮੁਤਾਬਕ ਇੱਕ ਇੱਕ ਮਹੀਨੇ ਦੀ ਤਨਖਾਹ ਤਾਂ ਦਈਏ ਹੀ ਦਈਏ, ਜਿਹੜਾ ਜ਼ਿਆਦੇ ਦੇ ਸਕਦਾ, ਜਿਵੇਂ ਕਿ ਬਾਵੇ ਨੇ ਆਖਿਆ, ਉਹਦੇ ਤੇ ਵੀ ਅਸੀਂ ਪਹਿਰਾ ਦਿਆਂਗੇ। ਬਾਬਾ ਜੀ, ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗੇ। ਵੱਡਾ ਕੰਮ ਹੈ, ਸਰਕਾਰਾਂ ਤੋਂ ਬਿਨਾਂ ਕਰਨਾ ਔਖਾ ਹੈ, ਪਰ ਮੈਂ ਤੁਹਾਡੇ ਭਾਵਨਾਵਾਂ ਦੀ ਕਦਰ ਕਰਦਾ ਹਾਂ। ਇਹ ਕਿਸਾਨ ਦਾ ਮੁੰਡਾ ਕਿਸਾਨ ਦੇ ਬਾਰੇ ਸੋਚ ਸਕਦਾ ਹੈ, ਸੋ ਉਹਦੇ ਤੇ ਵੀ ਅਸੀਂ ਵਿਚਾਰ ਕਰਾਂਗੇ ਔਰ ਤਗੜੇ ਹੋ ਕੇ ਇਸ ਆਫਤ ਦੇ ਨਾਲ ਪੰਜਾਬ ਦੇ ਲੋਕਾਂ ਨਾਲੋਂ ਨਜਿੱਠਣ ਦਾ ਕੰਮ ਕਰਾਂਗੇ। ਸੋ ਆਪਣਾ ਮੁਕਾਬਲਾ ਕਿਸੇ ਨਾਲ ਨਹੀਂ ਹੈ, ਕੇਵਲ ਸਾਡੇ ਆਪਸ ਵਿੱਚ ਪਿਆਰ ਰੱਖਣ ਦੀ ਲੋੜ ਹੈ। ਨਾ ਸਾਡਾ ਅਕਾਲੀਆਂ ਨਾਲ ਮੁਕਾਬਲਾ ਹੈ, ਨਾ ਸਾਡਾ ਝਾੜੂ ਤਾਂ ਖਿੱਲਰ ਗਿਆ ਹੈ। ਜੇ ਬਾਈ ਇਲੈਕਸ਼ਨ ਜਿੱਤਣ ਦੇ ਨਾਲ, ਉਹ ਦੁਆਬੇ ਵਾਲਿਓ, ਬਾਈ ਇਲੈਕਸ਼ਨ ਜਿੱਤਣ ਦੇ ਨਾਲ ਜੇ ਕੋਈ ਇਹ ਸਮਝੇ ਕਿ ਸਾਡੀ ਸਰਕਾਰ ਆ ਜਾਏਗੀ, ਇਹ ਭੁਲੇਖਾ ਹੈ। ਬਾਈ ਇਲੈਕਸ਼ਨ ਸਰਕਾਰਾਂ ਜੁੱਤੀ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਤੇ ਜਿੱਤ ਹੀ ਲਿਆ ਕਰਦੀਆਂ। ਲੇਕਿਨ ਜਦੋਂ ਜਨਰਲ ਇਲੈਕਸ਼ਨ ਆਇਆ, ਪਾਰਲੀਮੈਂਟ ਦੇ ਚੁਣਾਵ ਆਏ, 13 ਚੋਂ 7 ਸੀਟਾਂ congress ਪਾਰਟੀ ਨੇ ਜਿੱਤੀਆਂ ਔਰ 2.5 ਲੱਖ ਵੋਟਾਂ ਕੇ 2 ਲੱਖ ਵੋਟਾਂ ਦੇ ਨਾਲ ਦੁਆਬੇ ਦੇ ਲੋਕਾਂ ਨੇ ਚੰਨੀ ਸਾਹਿਬ ਨੂੰ ਜਿਤਾਇਆ। ਕੇਵਲ ਤਿੰਨ ਸੀਟਾਂ ਝਾੜੂ ਕੋਲੇ ਆਈਆਂ, ਤਿੰਨ। ਤੇ ਐਤਕੀ ਬਾਬਾ ਸੁੱਖ ਰੱਖੇ, ਜਿਹੜਾ ਮਰਜ਼ੀ ਜਿਹਦੇ ਨਾਲ ਸਮਝੌਤਾ ਕਰ ਲੇ, congress ਪਾਰਟੀ ਕੱਲਿਆਂ ਲੜੇਗੀ, ਪਰ ਲੜ ਕੇ ਜੇ ਕੋਈ ਛੋਟੀ ਪਾਰਟੀ ਹੋਈ, ਉਹ ਤਾਂ ਬੈਠ ਕੇ ਵਿਚਾਰ ਕਰਾਂਗੇ, ਲੇਕਿਨ ਇਹਨਾਂ ਪਾਰਟੀਆਂ ਦੇ ਨਾਲ ਸਾਡਾ ਵਿਚਾਰ ਨਹੀਂ ਮੰਨਦਾ ਔਰ ਲੜਾਈ ਲੜ ਕੇ ਪੰਜਾਬ ਦੇ ਅੰਦਰ ਸਰਕਾਰ ਬਣਾ ਕੇ ਤੇ ਪੰਜਾਬ ਦਾ ਸਿਰ ਤੇ ਪੰਜਾਬੀਅਤ ਦਾ ਸਿਰ ਉੱਚਾ ਕਰਾਂਗੇ, ਨਾ ਕਿ ਦਿੱਲੀ ਦੇ ਲੋਕਾਂ ਨੂੰ ਲਿਆ ਕੇ ਇੱਥੇ ਰਾਜ ਕਰਨ ਦਿਆਂਗੇ। ਪੰਜਾਬ ਪੰਜਾਬੀਆਂ ਦਾ ਹੈ ਤੇ ਪੰਜਾਬ ਦੇ ਲੋਕ ਹੀ ਰਾਜ ਕਰਨਗੇ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਖਾਸ ਕਰਕੇ ਚੰਨੀ ਸਾਹਿਬ ਦਾ, ਉਹਨਾਂ ਦੀ ਰਹਿਨੁਮਾਈ ਦੇ ਹੇਠ ਸਾਡੇ ਦੋਵੇਂ ਜ਼ਿਲ੍ਹਾ ਪ੍ਰਧਾਨਾਂ ਦਾ, ਜਿਨ੍ਹਾਂ ਨੇ ਕਾਫੀ ਚਿਰ ਤੋਂ ਆਪਣਾ ਪੈਂਡਿੰਗ ਪਿਆ ਸੀ ਸੁਨੀਲ ਦੱਤੀ ਜੀ ਦਾ, ਕਿ ਤੁਸੀਂ ਅੱਜ ਦੇ ਇਸ ਮੌਕੇ ਸੰਵਿਧਾਨ ਬਚਾਓ ਤੇ ਜਿਹੜੀ ਵੋਟ ਚੋਰੀ ਦੀ ਇਹ ਸਭਾ ਹੈ, ਇਹਨੂੰ ਕਾਮਯਾਬ ਕੀਤਾ ਤੇ ਅੱਜ ਬਹੁਤ ਸਾਰੇ ਸੰਗਤ ਦੇ ਦਰਸ਼ਨ ਕਰਾਉਣ ਦਾ ਜਿਹੜਾ ਤੁਸੀਂ ਸਾਨੂੰ ਸੁਭਾਗਿਆ ਪ੍ਰਾਪਤ ਕੀਤਾ, ਇਹਦੇ ਵਾਸਤੇ ਵੀ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਇੰਨੇ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਦੋ ਨਾਅਰੇ ਲਾਵਾਂਗਾ, ਤੁਸੀਂ ਕਹਿਣਾ ਜੈ ਸੰਵਿਧਾਨ, ਜੈ ਸੰਵਿਧਾਨ। ਉਹ ਭਈਆ ਬੋਲਦੇ ਨਹੀਂ। ਜੈ ਸੰਵਿਧਾਨ, congress ਪਾਰਟੀ, ਮਲਿਕਾਰਜੁਨ ਖੜਗੇ, rahulgandhi.